ਬਈ ਜਿਹੜਾ ਤੇਰਾ ਗਵਾਂਡੀਆਂ ਨਾ ਰੌਲਾ ਚੱਲਦਾ ਨਾ ਉਹਨੂੰ ਚੁੱਪ ਚੁੱਪ ਨਵੇੜ ਲਾ ਨਹੀਂ ਤੇਰਾ ਕੰਮ ਵੱਜ ਜਾਣਾ ਵਾ ਯਾਰ ਕੋਈ ਨਾ ਹਜੇ ਮੇਰੇ ਕੋਲ ਟਾਈਮ ਹੈ ਨਹੀਂਗਾ ਨਾਲੇ ਆਏਗੀ ਮੈਂ ਬਾਜੂ ਹੁਣ ਇਹਨੂੰ ਕਿਵੇਂ ਸਮਝਾਵਾਂ ਹਾਂ ਕੱਲ ਸੋਣ ਆਪਾਂ ਨਾ ਸ਼ਾਮ ਨੂੰ 6 ਵਜੇ ਭੱਜਣ ਜਾਣਾ ਵਾ ਤੇ ਬੂਟ ਪਾ ਕੇ ਨਾ ਕੋਕਰੀ ਵਾਲੀ ਸੜਕ ਤੇ ਆ ਜੀ ਠੀਕ ਆ ਬਾਈ ਮੈਂ ਆ ਜਾਊਂਗਾ ਠੀਕ ਆ ਪਰ ਪੂਰੇ 6 ਵਜੇ ਆ ਜੀ ਹਾਂ ਵੀ ਮੁੰਡਿਆ ਫਿਰ ਭੱਜਣ ਲਈ ਤਿਆਰ ਆ ਹਾਂ ਹਾਂ ਬਾਈ ਮੈਂ ਤਾਂ ਬੂਰਾ ਤਿਆਰ ਆ ਹੁਣ ਮਾਂ ਪਰ ਰੇਸ ਲਾਉਣੀ ਆ ਤੇ ਸਾਹਮਣੇ ਉਹ ਜਿਹੜੀ ਫੈਕਟਰੀ ਆ ਨਾ ਜਿਹੜਾ ਦੇ ਕੋਲ ਸਭ ਤੋਂ ਪਹਿਲਾਂ ਪਹੁੰ ਓ ਕੀ ਹੋਇਆ ਰੁਕ ਗਿਆ ਹਾਰ ਮੰਨ ਗਿਆ ਓ ਨਹੀਂ ਨਹੀਂ ਬਾਈ ਮੈਨੂੰ ਲੱਗਦਾ ਨਾ ਮੇਰੇ ਬੂਟਾਂ 'ਚ ਰੋੜੀਆਂ ਵੜ ਗਈਆਂ ਉਹਨਾਂ ਨੂੰ ਕੱਢਣ ਵਾਸਤੇ ਰੁਕਿਆ ਰੋੜੀਆਂ ਤਾਂ ਮੇਰੇ ਬੂਟਾਂ 'ਚ ਵੀ ਫਸੀਆਂ ਵਾਂ ਪਰ ਜੇ ਮੈਂ ਰੁਕ ਗਿਆ ਫੇਰ ਤਾਂ ਮੈਂ ਤੇਰੇ ਤੋਂ ਹਾਰ ਦੂੰਗਾ ਹੁਣ ਤਾਂ ਮੈਂ ਉੱਥੇ ਜਾ ਕੇ ਆਪਣੇ ਬੂਟ ਸਾਫ਼ ਕਰੂੰਗਾ ਚੰਗਾ ਫਿਰ ਚੱਲਦਾ ਮੈਂ ਆਏ ਹਾਇ ਰੱਬਾ ਕੋਈ ਆਉਂਦੇ ਬੂਟਾਂ ਚ ਰੋੜੀਆਂ ਕੱਢ ਕੇ ਆਉਂਦੇ ਬੂਟ ਸਾਫ਼ ਕਰ ਲਾ ਬਾਈ ਮੇਰੇ ਕੋਲ ਇੰਨਾ ਟਾਈਮ ਹੈ ਨਹੀਂ ਮੈਂ ਹਾਰ ਜੂਗਾ ਆਏ ਆਏ ਹਾਇ ਆਏ ਮੇਰਾ ਪੈਰ ਛਿੱਲਿਆ ਗਿਆ ਹਾਇ ਰੱਬਾ ਹਾਇ ਰੱਬਾ ਮਰ ਗਿਆ ਮੈਂ ਆਏ ਮੇਰਾ ਪੈਰ ਹਾਇ ਆਏ ਕੋਈ ਬਚਾ ਲੋ ਬਾਈ ਮੇਰੇ ਤੋਂ ਨਹੀਂ ਹੁਣ ਭੱਜ ਜਾਣਾ ਕਿਉਂ ਕੀ ਹੋ ਗਿਆ ਕਿ ਹਾਰ ਮੰਨ ਗਿਆ ਬਾਈ ਜੜੀਆਂ ਰੋੜੀਆਂ ਮੇਰੇ ਬੂਟ ਚ ਪਈਆਂ ਸੀ ਨਾ ਉਹਨਾਂ ਨੇ ਸਾਰਾ ਮੇਰਾ ਪੈਰ ਚਾ ਲਤਾ ਬਾਈ ਬਾੜ ਕੇ ਪਲੀਜ਼ ਡਾਕਟਰ ਨੂੰ ਸੱਦ ਲੈ ਨਹੀਂ ਮੈਂ ਮਰ ਜਾਣਾ ਤੈਨੂੰ ਮੈਂ ਪਿੱਛੇ ਕਿਹਾ ਸੀ ਨਾ ਉਹਦੇ ਬੂਟਾਂ ਚ ਰੋੜੀਆਂ ਕੱਢ ਲਾ ਫਿਰ ਭੱਜ ਲਈ ਬਾਈ ਮੈਂ ਸੋਚਿਆ ਜੇ ਮੇਰੇ ਅੱਕੇ ਰੋੜੀਆਂ ਕੱਢਣ ਲੱਗ ਗਿਆ ਫਿਰ ਮੈਂ ਦੌੜ ਹਾਰ ਜਾਊਗਾ ਐਦਾਂ ਨਹੀਂ ਹੁੰਦਾ ਬਾਈ ਜੇ ਆਪਣੀ ਜ਼ਿੰਦਗੀ ਚ ਕੋਈ ਮੁਸ਼ਕਲ ਆਉਂਦੀ ਆ ਤਾਂ ਆਪਾਂ ਨੂੰ ਇਹ ਗੱਲ ਕਹਿ ਕੇ ਟਾਲਾ ਨਾ ਨੇ ਚਾਹੀਦਾ ਵੀ ਮੇਰੇ ਕੋਲ ਤਾਂ ਟਾਈਮ ਹੈ ਨਹੀਂਗਾ ਅਸਲ ਵਿੱਚ ਜਦੋਂ ਅਸੀਂ ਕਿਸੇ ਸਮੱਸਿਆ 'ਚ ਹੁੰਨੇ ਆ ਨਾ ਤਾਂ ਆਪਾਂ ਨੂੰ ਨਜ਼ਰ ਅੰਦਾਜ਼ ਕਰ ਦਿੰਨੇ ਆ ਤੇ ਫਿਰ ਹੌਲੀ ਹੌਲੀ ਉਹ ਵੱਡੀ ਹੁੰਦੀ ਜਾਂਦੀ ਆ ਤੇ ਫਿਰ ਸਾਨੂੰ ਬਹੁਤ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਤੇ ਤੈਨੂੰ ਇੱਧਰ ਲੈ ਕੇ ਆਉਣ ਦਾ ਮਕਸਦ ਵੀ ਮੇਰਾ ਹੀ ਸੀ ਵੀ ਜਿਹੜਾ ਤੇਰਾ ਗਮਾਂਡੀਆਂ ਦੇ ਨਾਲ ਰੌਲਾ ਨਾ ਉਹਨੂੰ ਚੁੱਪਚਾਪ ਨਿਬੇੜ ਲੈ ਇਹ ਤੂੰ ਨਹੀਂ ਨਵੇੜੇਗਾ ਤੇ ਜਿਵੇਂ ਤੈਨੂੰ ਇਹ ਵੱਟੀਆਂ ਨੇ ਨੁਕਸਾਨ ਪਹੁੰਚਾਇਆ ਵਾ ਇਸੇ ਤਰ੍ਹਾਂ ਤੈਨੂੰ ਉਹ ਲੜਾਈ ਵੀ ਨੁਕਸਾਨ ਪਹੁੰਚਾਊਗੀ ਜਦੋਂ ਤਨ ਮੈਂ ਪਿੱਛੇ ਕਿਹਾ ਸੀ ਵੀ ਆਪਣੇ ਬੂਟਾਂ 'ਚੋਂ ਵੱਟੀਆਂ ਕੱਢ ਲਾ ਜੇ ਤੂੰ ਵੱਟੀਆਂ ਕੱਢ ਲੈਂਦਾ ਤਾਂ ਤੂੰ 1 ਮਿੰਟ 'ਚ ਠੀਕ ਹੋ ਜਾਣਾ ਸੀ ਪਰ ਹੁਣ ਉਹਨਾਂ ਵੱਟੀਆਂ ਕਰਕੇ ਜਿਹੜੀ ਤੇਰੇ ਪੈਰ ਤੇ 6 ਵਜਈ ਆ ਉਹ ਵੀਰੇ 1 ਮਹੀਨੇ 'ਚ ਠੀਕ ਹੋਊਗੀ ਤੇ ਉਮੀਦ ਆ ਤੂੰ ਸਮਝ ਗਿਆ ਹੋਵੇਂਗਾ ਬਾਈ ਅੱਜ ਮੈਨੂੰ ਤੇਰੇ ਤੋਂ ਬਹੁਤ ਵੱਡੀ ਸਿੱਖਿਆ ਮਿਲ ਗਈ ਮੈਂ ਹੁਣੇ ਜਾ ਕੇ ਆਪਦੀ ਲੜਾਈ ਦਾ ਫੈਸਲਾ ਕਰਦਾ

ਨਾ ਜਟਾ ਨਾ ਹਾਂਜੀ ਵੀਡੀਓ ਤੁਸੀਂ ਦੇਖ ਹੀ ਲਿਓ ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਊ ਵੀ ਤੁਹਾਡਾ ਕੋਈ ਵੀ ਰੌਲਾ ਵਾ ਉਹਨੂੰ ਉਸੇ ਵਕਤ ਹੀ ਠੀਕ ਕਰ ਲਓ ਜੇ ਤੁਸੀਂ ਕਹਦਾ ਨਾ ਵੀ ਮੇਰੇ ਕੋਲ ਤਾਂ ਟਾਈਮ ਐ ਨਹੀਂ ਮੈਂ ਕੱਲੂ ਕਰੂੰਗਾ ਮੈਂ ਪਰਸੋਂ ਕਰੂੰਗਾ ਤਾਂ ਉਹ ਰੌਲਾ ਹੌਲੀ ਹੌਲੀ ਵੱਡਾ ਹੀ ਹੁੰਦਾ ਜਾਊਗਾ ਤੇ ਇੱਕ ਦਿਨ ਉਹ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਕਰੂਗਾ ਸੋ ਉਮੀਦ ਹੈ ਤੁਹਾਨੂੰ ਵੀਡੀਓ ਵਿੱਚ ਪ੍ਰੋਪਰ ਤਰੀਕੇ ਨਾਲ ਸਮਝ ਆ ਗਈ ਹੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵਾਤ ਤੋਂ ਵਾਤ ਸ਼ੇਅਰ ਜ਼ਰੂਰ ਕਰਿਓ ਹਾਂਜੀ ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਵੀ ਤੇ ਉਹਨਾਂ ਸਾਰੇ ਪੈਨਪ੍ਰਾਵਾ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਵੀਡੀਓ ਨੂੰ ਦੇਖਿਆ ਸ਼ੇਅਰ ਕੀਤਾ ਤੇ ਕਮੈਂਟ ਕੀਤਾ ਥੈਂਕ ਯੂ so much love